ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫੇਰ ਦੱਸਦੇ ਆ ਕਿ ਵਲਟੋਹੇ ਦੇ ਵਿੱਚ ਤੇ ਭਿੱਖੀਵਿੰਡ ਦੇ ਵਿੱਚ ਜਿਹੜਾ ਵਾ ਉਹ ਇਹਨਾਂ ਅਕਾਲੀਆਂ ਨੇ ਤੇ ਕਾਂਗਰਸੀਆਂ ਨੇ ਤੇ ਆਮ ਪਾਰਟੀ ਵਾਲੇ ਇਹਨਾਂ ਨੇ ਬੜਾ ਜਿਹੜਾ ਵਾ ਅੱਜ ਜਲੂਸ ਕੱਢਿਆ ਇੱਕ ਦੂਜੇ ਦਾ। ਇਹਨਾਂ ਪਾਰਟੀਆਂ ਨੂੰ ਜਿਹੜਾ ਵਾ ਤਿੰਨਾਂ ਨੂੰ ਜੁੱਤੀਆਂ ਚਾਹੀਦੀਆਂ ਨੇ, ਅਕਾਲੀ ਵੀ, ਕਾਂਗਰਸੀ ਤੇ ਆਮ ਪਾਰਟੀ ਵਾਲੇ। ਤੇ ਜੁੱਤੀਆਂ ਚਾਹੀਦੀਆਂ ਨੇ ਸ਼੍ਰੋਮਣੀ ਕਮੇਟੀ ਨੂੰ ਮਾਰਨੀਆਂ। ਸ਼੍ਰੋਮਣੀ ਕਮੇਟੀ ਵਾਲੇ ਜਿਹੜੇ ਆ ਉਹ ਨਿਹੰਗ ਨਿਹੰਗ ਸਾਰੇ ਇਕੱਠੇ ਕਰਕੇ ਲਿਆਉਣ ਤੇ ਇੱਕ ਵਿਰਸਾ ਏ ਤੇ ਇੱਕ ਸੁਖਪਾਲ ਆ ਤੇ ਇੱਕ ਹੈਗਾ ਵਾ ਨਾਲ ਧੁੰਨ। ਇਹਨਾਂ ਤਿੰਨਾਂ ਨੂੰ ਫੜ ਕੇ ਇਹਨਾਂ ਦੇ ਕਰਨ ਪਰਚਾ ਪਰਚਾ ਕਰਾਉਣ ਤੇ ਜਿਹੜੇ ਆ ਜਿਹੜੇ ਮਗਰ ਲੰਗੜ ਭੁੰਗੜ ਨੇ ਜਿਹੜੇ ਸਰਪੰਚੀ ਦੇ ਤੇ ਮੈਂਬਰੀ ਦੇ ਮਾਮੇ ਬਣੇ ਜਿਹੜੇ, ਇਹਨਾਂ ਨੂੰ ਉਤਰਾ ਹੀ ਜੁੱਤੀਆਂ ਫੇਰਨ ਫੜ ਕੇ। ਇਹ ਸਾਡਾ ਜਿਹੜਾ ਖੇਮਕਰਨ ਹਲਕਾ ਏ, ਖੇਮਕਰਨ ਹਲਕੇ ਦੇ ਤਾਂ ਲੋਕ ਇੰਨੇ ਬੇਸ਼ਰਮ ਹੋ ਗਏ ਆ ਨਾ, ਇੰਨੇ ਜ਼ਿਆਦੇ ਬੇਸ਼ਰਮ ਲੋਕ ਹੋ ਗਏ ਨੇ ਖੇਮਕਰਨ ਹਲਕੇ ਦੇ ਵੀ ਸਾਡਾ ਉੱਥੇ ਰਹਿਣ ਨੂੰ ਜੀ ਨਹੀਂ ਕਰਦਾ। ਮੇਰਾ ਜੀ ਕਰਦਾ ਵੀ ਵੋਟਾਂ ਕਟਾ ਕੇ ਉੱਥੋਂ ਤੇ ਇੱਧਰ ਕਿਤੇ ਮੋਹਾਲੀ ਮਹੂਲੀ ਸ਼ਿਫਟ ਹੋ ਜਾਈਏ ਜਾਂ ਇੱਧਰ ਕਿਤੇ ਆਹ ਅਬੋਹਰ ਵਾਲੇ ਬੰਨੇ ਵੀ ਥੋੜ੍ਹੇ ਜਿਹੇ ਇੱਕ ਦੋ ਚੰਗੇ ਜ਼ਿਲ੍ਹੇ ਹੈਗੇ, ਉੱਥੇ ਆਪਦਾ ਜਿਹੜਾ ਵਾ ਨਾ ਉਹ ਰੈਣ ਬਸੇਰਾ ਕਰ ਲਈਏ। ਕਮਲਿਓ, ਤੁਹਾਡੇ ਧੀਆਂ ਪੁੱਤ ਨਸ਼ੇ ਦੇ ਨਾਲ ਜਿਹੜੇ ਆ ਉਹ ਖਤਮ ਹੋ ਗਏ ਆ। ਇੱਕ ਘਰ ਵੀ ਮੈਨੂੰ ਜਾਪਦਾ ਵੀ ਜਿਹੜਾ ਖੇਮਕਰਨ ਹਲਕੇ ਦੇ ਵਿੱਚ ਇੱਕ ਘਰ ਦੇ ਵਿੱਚ ਇੱਕ ਦੋ ਜਿਹੜੇ ਨਸ਼ਈ ਬੰਦੇ ਹੈਗੇ ਆ, ਜਿਹਦੇ ਦੋ ਪੁੱਤ ਆ ਉਹਦਾ ਇੱਕ ਨਸ਼ਈ ਆ, ਕਿਸੇ ਦੇ ਦੋਵੇਂ ਪੁੱਤ ਨਸ਼ਈ ਆ। ਤੇ ਤੁਸੀਂ ਮੈਂਬਰੀ ਤੇ ਸਰਪੰਚੀ ਕੀ ਚੀਜ਼ ਹੁੰਦੀ ਮੈਨੂੰ ਦੱਸੋ ਪਹਿਲਾਂ ਮੈਨੂੰ। ਕੀ ਮੈਂਬਰ ਕੀ ਹੁੰਦਾ ਵਾ, ਸਰਪੰਚ ਕੀ ਹੁੰਦਾ ਵਾ? ਮੈਂ ਜਿਉਂ ਜੰਮਿਆ ਮੇਰੀ ਚਾਲੀ ਸਾਲ ਉਮਰ ਹੋ ਗਈ ਆ, ਕਈ ਸਰਪੰਚ ਬਣੇ ਆ, ਕਈ ਕਈ ਆਏ ਕਈ ਗਏ, ਪਤਾ ਨਹੀਂ ਕੀ ਮੈਂਬਰੀ ਸਰਪੰਚੀ ਤੁਹਾਡੇ ਵਾਸਤੇ। ਤੇ ਤੁਸੀਂ ਤੇ ਫੜ ਕੇ ਕੱਢਤਾ ਜਲੂਸ। ਬਾਬਾ ਬੁੱਢਾ ਸਾਹਿਬ ਜੀ ਦਾ ਮੇਲਾ ਜਿਹੜਾ ਉਹ ਲੋਕਾਂ ਨੇ ਵੇਖਣਾ ਸੀ ਵਧੀਆ ਤਰੀਕੇ ਦੇ ਨਾਲ, ਤੁਸੀਂ ਉੱਥੇ ਛਿੱਤਰੋ ਛਿੱਤਰੀ ਹੋਈ ਜਾਂਦੇ ਜੇ, ਧਰਨੇ ਲਾਈ ਜਾਂਦੇ ਜੇ, ਲੋਕਾਂ ਨੂੰ ਤੁਸੀਂ ਡਿਸਟਰਬ ਕੀਤਾ ਹੋਇਆ ਵਾ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਬਾਬਾ ਬੁੱਢਾ ਸਾਹਿਬ ਜੀ ਜਿਹੜੇ ਉਹ ਪੁੱਤਰਾਂ ਦੇ ਦਾਨੀ ਵੱਜਦੇ ਨੇ, ਤੇ ਜੋ ਪੁੱਤਰਾਂ ਦੇ ਦਾਨੀ ਆ ਨਾ, ਪੁੱਤਰ ਦਿੰਦੇ ਆ ਤੇ ਪੁੱਤਰ ਲੈ ਵੀ ਲੈਂਦੇ ਆ। ਇਹ ਜਿਨ੍ਹਾਂ ਵਾਸਤੇ ਤੁਸੀਂ ਆੜੀਆਂ ਚਲਾਂ ਮਾਰਦੇ ਪਏ ਨਾ ਪੈਸੇ ਜੋੜਨ ਵਾਸਤੇ ਵੀ ਧੀਆਂ ਪੁੱਤਾਂ ਵਾਸਤੇ ਮੈਨੂੰ ਪਤਾ ਬੰਦਾ ਕਰਦਾ ਵਾ, ਤੇ ਉਹ ਲੈ ਵੀ ਜਾਂਦਾ ਜੇ। ਕਈਆਂ ਬੰਦਿਆਂ ਦੇ ਮੈਂ ਵੇਖੇ ਆ ਵੀ ਜਿਹੜੇ ਉਹ ਲਾਲਚ ਕਰਦੇ ਆ ਤੇ ਮੁੜ ਕੇ ਜਿਹੜਾ ਨਾ ਉਹ ਇਹੋ ਜਿਹਾ ਝੋਕਾ ਵੱਜਦਾ ਵਾ ਵੀ ਜਿਹੜਾ ਮੁੜ ਕੇ ਕਾਹੇ ਜੋਗੇ ਵੀ ਨਹੀਂ ਰਹਿੰਦੇ। ਤੇ ਮੇਰੇ ਭਰਾ ਨਾ ਕਾਂਗਰਸੀ ਜਿਹੜੇ ਆ ਨਾ, ਬੰਦੇ ਦਾ ਤੇ ਕੱਲ੍ਹ ਦਾ ਨਹੀਂ ਪਤਾ ਵੀ ਬੰਦੇ ਨੇ ਕੱਲ੍ਹ ਮੈਂ ਹੈਗਾ ਕਿ ਨਹੀਂ ਦੁਨੀਆ ਤੇ ਹੈਗਾ। ਇਹ ਚਾਰ ਪੰਜ ਸਾਲ ਐਡਵਾਂਸ ਹੀ ਸਰਪੰਚੀ ਆਪਦੀ ਜੋੜ ਕੇ ਬੈਠੇ ਆ ਵੀ ਐਰਕੀ ਕਾਗਜ਼ ਭਰਾਂਗੇ ਤੇ ਗਾਂਹ ਫਿਰ ਸਾਨੂੰ ਨਾ ਜਿਹੜਾ ਸੁਖਪਾਲ ਆ ਉਹ ਆਖੂ ਬੱਲੇ ਬੱਲੇ ਬੜੀ ਦੂਜਾ ਮਾਰਾ ਬੜਾ ਬੰਦਾ, ਇਹਨੇ ਕਾਗਜ਼ ਭਰੇ ਸੀ, ਇਹਦੇ ਰਿਜੈਕਟ ਹੋਏ ਆ ਤੇ ਇਹਦੇ ਅਸੀਂ ਦੂਜਾ ਮਾਰਾ ਨਾ ਹੁਣ ਗਾਂਹ ਨੂੰ ਸਰਪੰਚ ਬਣਾਉਣਾ ਵਾ। ਲਾਈਨ 'ਚ ਲੱਗਦੇ ਪਏ ਆ। ਤੇ ਜਿਹੜੇ ਹੈਗੇ ਕਾਲੀਏ, ਕਾਲੀਆਂ 'ਚ ਵੀ ਇਹੋ ਦੌੜ ਹੀ ਆ ਵੀ ਐਰਕੀ ਕਾਗਜ਼ ਭਰੋ, ਦਾਖਲ ਤੇ ਹੋਣੇ ਨਹੀਂਗੇ, ਚਲੋ ਅਗਲੀ ਵਾਰ ਅਸੀਂ ਆਖਾਂਗੇ ਵੀ ਅਸੀਂ ਸਾਡੇ ਪਿਛਲੀ ਵਾਰ ਰਿਜੈਕਟ ਹੋਏ ਸੀ ਤੇ ਸਾਨੂੰ ਸਰਪੰਚ ਬਣਾਓ। ਤੇ ਜਿਹੜੀ ਆਮ ਪਾਰਟੀ ਹੈ ਇਹਦਾ ਤੇ ਕੋਈ ਹਾਲ ਹੀ ਨਹੀਂ ਗਾ ਇਹਨਾਂ ਦਾ, ਤੇ ਇਹ ਤਾਂ ਅੱਜ ਵੀ ਖਤਮ ਹੈ ਤੇ ਭਲਕੇ ਵੀ ਖਤਮ ਆ। ਇਹਨਾਂ ਦਾ ਕੋਈ ਹਾਲ ਨਹੀਂ ਹੈਗਾ ਵੀ ਇਹਨਾਂ ਦੇ ਨਾ ਇਹਨਾਂ ਦੇ ਕੋਈ ਕਰਤੂਤ ਵਾਲਾ ਕੰਮ ਹੈਗਾ ਵਾ ਤੇ ਨਾ ਕੋਈ ਅਕਲ ਵਾਲਾ ਕੰਮ ਹੈਗਾ ਵਾ। ਤੇ ਤੁਸੀਂ ਜਿਹੜਾ ਚਾਰ ਚਾਰ ਪੰਜ ਪੰਜ ਸਾਲ ਅੱਗੇ ਸੋਚ ਕੇ ਬੈਠੇ ਜੇ ਨਾ ਵੀ ਅਸੀਂ ਸਰਪੰਚੀਆਂ ਕਰਾਂਗੇ ਤੇ ਕਾਗਜ਼ ਭਰੀਏ, ਤੇ ਤੁਹਾਨੂੰ ਇਹ ਨਹੀਂ ਪਤਾ ਹੈਗਾ ਵੀ ਬੰਦੇ ਦਾ ਤੇ ਇੱਕ ਉਹ ਆਂਹਦੇ ਹੁੰਦੇ ਪਾਣੀ ਦੇ ਬੁਲਬੁਲੇ ਵਾਲਾ ਹਾਲ ਆ ਵੀ ਕੱਲ੍ਹ ਦਾ ਨਹੀਂ ਪਤਾ ਵੀ, ਤੇ ਤੁਸੀਂ ਪੰਜ ਪੰਜ ਸਾਲ ਗਾਂਹ ਦੀ ਸੋਚ ਕੇ ਬੈਠੇ ਜੇ। ਤੇ ਏਡੇ ਬੇਅਕਲ ਲੋਕ ਮੈਂ ਤੇ ਨਹੀਂ ਦੇਖਣੇ ਕਿਤੇ। ਜਦੋਂ ਬਾਬਾ ਭਾਈ ਅੰਮ੍ਰਿਤਪਾਲ ਸਿੰਘ ਜਦੋਂ ਫੜਿਆ ਗਿਆ ਵਾ, ਉਹਦੇ ਮਗਰ ਪੁਲਿਸ ਲੱਗੀ ਆ, ਉਹਨੂੰ ਉਹਨਾਂ ਨੇ ਭਗੌੜਾ ਭਗੌੜਾ ਕਰਾਰ ਦਿੱਤਾ ਵਾ ਤੇ ਵੈਸੇ ਭੱਜਾ ਤੇ ਨਹੀਂ ਸੀ, ਇਹਨਾਂ ਫੜਿਆ ਸੀ ਪਹਿਲੋਂ। ਉਦੋਂ ਤੁਸੀਂ ਹਿਸਾਬ ਲਾਓ ਕੋਈ ਬੰਦਾ ਬਾਹਰ ਨਹੀਂ ਨਿਕਲਿਆ। ਆਪਣੇ ਖੇਮਕਰਨ ਹਲਕੇ ਦੀ ਗੱਲ ਕਰਦਾ ਵਾਂ, ਕੋਈ ਬੰਦਾ ਬਾਹਰ ਨਹੀਂ ਡਰਦਾ ਨਿਕਲਿਆ ਵੀ ਜੁੱਤੀਆਂ ਪੈਣੀਆਂ ਨੇ। ਤੇ ਆਹ ਸਰਪੰਚੀ ਮੈਂਬਰੀ ਵਾਸਤੇ ਤੁਸੀਂ ਵੇਖੋ ਕਿੰਨਾ ਜ਼ੋਰ ਲਾਈ ਜਾਂਦੇ ਜੇ। ਆ ਮੈਂ ਵੇਖਣ ਦਿਆਂ ਵਾਂ, ਮੈਂ ਕੱਲ੍ਹ ਚੰਡੀਗੜ੍ਹ ਗਿਆ ਵਾਂ ਤੇ ਮੈਂ ਦੇਖਦਾ ਪਿਆ ਹਾਂ ਵੀ ਲਹੂ ਨਾ ਨਿਕਲੇ ਆ ਤੇ ਕੱਪੜੇ ਲਿਬੜੇ ਆ, ਉਹ ਕਾਲੀਏ ਕਾਂਗਰਸੀਏ ਆਡਿਆ ਤੇ ਉਹ ਅਗਲੇ ਬੰਨਿਓ ਡਾਂਗ ਉਹ ਡਾਂਗੀ ਹੁੰਦੇ ਆ, ਉੱਤੋਂ ਬਾਬਾ ਜੀ ਦਾ ਮੇਲਾ ਚੱਲਦਾ ਪਿਆ ਵਾ, ਤੁਸੀਂ ਮੱਥਾ ਟੇਕੋ, ਰੱਬ ਦਾ ਨਾਂ ਲਓ, ਤੇ ਡਾਂਗੋ ਡਾਂਗੀ ਹੋ ਗਏ ਤੇ ਫਿਰ ਫੋਟੋਆਂ ਲਵਾਉਂਦੇ ਅਗਲੇ ਬੰਨੇ ਵੀ ਸੁਖਪਾਲ ਵੇਖੇ, ਵਿਰਸਾ ਵੇਖੇ ਸਾਡੀ ਫੋਟੋ, ਧੁੰਨ ਵੇਖੇ ਤੇ ਬੱਲੇ ਬੱਲੇ ਕਰੇ ਵੀ ਬੜੀ ਬੱਲੇ ਬੱਲੇ ਇਸ ਬੰਦੇ ਨੇ ਬੜੇ ਜੁੱਤੀਆਂ ਖਾਧੀਆਂ ਮੇਰੇ ਬਦਲੇ। ਤੇ ਜੁੱਤੀਆਂ ਖਾਈ ਜਾਓ, ਜੁੱਤੀਆਂ ਹੀ ਤੁਹਾਡੇ ਵੱਜੀ ਜਾਣੀਆਂ ਨੇ। ਮੈਂ ਖੇਮਕਰਨ ਹਲਕੇ ਦੀ ਗੱਲ ਕਰਦਾ ਪਹਿਲ ਦੇ ਆਧਾਰ ਤੇ। ਜੁੱਤੀਆਂ ਖਾਈ ਜਾਓ, ਤੁਹਾਡੇ ਧੀਆਂ ਪੁੱਤ ਜਿਹੜੇ ਉਹ ਖਤਮ ਹੋ ਗਏ ਜੇ, ਤੁਹਾਨੂੰ ਪਤਾ ਨਹੀਂ ਲੱਗਣਾ ਵੀ ਤੁਹਾਡੇ ਹਲਕੇ ਦੇ ਵਿੱਚ ਕੀ ਹੋ ਰਿਹਾ ਤੇ ਕੀ ਹੋ ਜਾਣਾ ਵਾ। ਪਾਣੀ ਤੁਹਾਡਾ ਗੰਦਾ ਹੋ ਗਿਆ ਜੇ, ਛੱਪੜ ਜਿਹੜੇ ਤੁਹਾਡੇ ਪਿੰਡਾਂ ਦੇ ਵਿੱਚ ਜਿਹੜੇ ਭਰੇ ਪਏ ਆ ਤੇ ਤੁਹਾਡੇ ਆ ਸੜਕ ਜਿਹੜੀ ਮੇਨ ਆ ਖੇਮਕਰਨ ਤੋਂ ਲੈ ਕੇ ਅੰਮ੍ਰਿਤਸਰ ਤੱਕ ਆ, ਇਹਦਾ ਬੁਰਾ ਹਾਲ ਹੋਇਆ ਪਿਆ ਵਾ। ਤੇ ਤੁਸੀਂ ਬੇਸ਼ਰਮ ਹੋ ਗਏ ਜੇ, ਮੈਂ ਹਿਸਾਬ ਲਾਇਆ ਬੇਸ਼ਰਮ ਲੋਕਾਂ ਦਾ ਜਿਹੜਾ ਕੋਈ ਹੱਲ ਨਹੀਂ ਹੁੰਦਾ ਵੀ। ਤੇ ਮੈਂ ਫਿਰ ਤੁਹਾਡੇ ਅੱਗੇ ਦੁਬਾਰਾ ਬੇਨਤੀ ਕਰਦਾ ਵਾਂ ਵੀ ਬੰਦੇ ਦੇ ਪੁੱਤ ਬਣ ਜਾਓ, ਤੁਹਾਂ ਲੈ ਬਹਿਣਾ ਜੇ ਦੂਜਿਆਂ ਨੂੰ ਵੀ ਨਾਲ, ਜੇ ਕੋਈ ਪਿੰਡਾਂ ਦੇ ਵਿੱਚ ਕੋਈ ਦੋ ਚਾਰ ਸਿਆਣੇ ਲੋਕ ਹੈਗੇ ਉਹਨਾਂ ਨੂੰ ਵੀ ਤੁਹਾਂ ਲੈ ਬਹਿਣਾ ਵਾ। ਤੇ ਹਾਂ ਕੰਮ ਬੰਦ ਕਰ ਦਿਓ ਮੈਂਬਰੀ ਸਰਪੰਚੀ। ਮੈਂਬਰੀ ਕੀ ਹੁੰਦੀ ਆ, ਮੈਨੂੰ ਮੈਂਬਰੀ ਬਾਰੇ ਦੱਸੋ ਵੀ ਮੈਂਬਰ ਕੀ ਹੁੰਦਾ ਵਾ। ਲੋਕ ਮੈਂਬਰੀ ਤੇ ਜੁੱਤੀਆਂ ਖਾਈ ਜਾਂਦੇ, ਲੈ ਦੱਸ, ਮੈਂਬਰ ਬਣਨਾ ਜੁੱਤੀਆਂ ਖਾਈ ਚੱਲੋ, ਸਰਪੰਚ ਬਣਨਾ ਜੁੱਤੀਆਂ ਖਾਈ ਚੱਲੋ। ਤੇ ਬਾਬਾ ਬੁੱਢਾ ਸਾਹਿਬ ਜੀ ਦਾ ਮੇਲਾ ਕੱਲ੍ਹ ਵੀ ਬੋਲਿਆ ਵਾ, ਮੈਂ ਪਿੰਡਾਂ 'ਚ ਵੀ ਬੋਲਦਾ ਰਿਹਾ ਵਾਂ ਸਪੀਕਰ ਫੜ ਕੇ ਵੀ ਬੰਦੇ ਦੇ ਪੁੱਤ ਬਣ ਜਾਓ, ਸ਼ਰਾਬਾਂ ਬੰਦ ਕਰੋ, ਮੀਟ ਬੰਦ ਕਰੋ ਤੇ ਅੱਠ ਤਰੀਕ ਤੱਕ ਰੁਕ ਜਾਓ। ਤੁਹਾਂ ਅੱਜ ਫੇਰ ਜਲੂਸ ਕੱਢਿਆ, ਪਰਸੋਂ ਵੀ ਕੱਢਿਆ, ਕੱਲ੍ਹ ਵੀ ਕੱਢਿਆ, ਤੇ ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਜੇ ਪਹਿਲਾਂ ਮੈਨੂੰ ਇਹ ਦੱਸੋ।
ਤੁਸੀਂ ਵਿਰਸਾ ਵੱਡਾ ਵਾ ਕਿ ਬਾਬਾ ਬੁੱਢਾ ਸਾਹਿਬ ਜੀ ਵੱਡੇ ਨੇ, ਜਿਨ੍ਹਾਂ ਨੇ ਪੰਜਾਂ ਗੁਰੂਆਂ ਨੂੰ ਤਿਲਕ ਲਾਇਆ ਵਾ? ਬਾਬਾ ਬੁੱਢਾ ਸਾਹਿਬ ਜੀ ਦੀ ਜਿਹੜੀ ਆ ਉਹ ਸ਼ਖਸੀਅਤ ਵੱਡੀ ਆ ਕਿ ਵਿਰਸਾ ਦੇ ਸੁਖਪਾਲ ਹੋਣਾ ਦੀ ਵੱਡੀ ਆ? ਪਹਿਲਾਂ ਮੈਨੂੰ ਇਹ ਦੱਸੋ। ਤੁਸੀਂ ਇਹਨਾਂ ਮਗਰ ਲਾ ਕੇ ਜੁੱਤੀਆਂ ਖਾਈ ਜਾਂਦੇ ਜੇ ਤੇ ਲੋਕਾਂ ਨੂੰ ਹਰਾਸਮੈਂਟ ਕਰਦੇ ਪਏ ਜੇ ਸੜਕਾਂ ਤੇ, ਤੇ ਤੁਹਾਨੂੰ ਬਾਬਾ ਬੁੱਢਾ ਸਾਹਿਬ ਜੀ ਦਾ ਤੇ ਕੋਈ ਪਤਾ ਨਹੀਂ ਉਹਨਾਂ ਨੇ ਕੀ ਉਹਨਾਂ ਦੀ ਕੁਰਬਾਨੀ ਆ ਆਪਣੇ ਪੰਥ ਨੂੰ, ਕੀ ਉਹਨਾਂ ਨੇ ਆਪਣੀ ਸੇਧ ਦਿੱਤੀ ਆਪਣੇ ਪੰਥ ਨੂੰ, ਸਿੱਖ ਪੰਥ ਨੂੰ, ਤੁਹਾਨੂੰ ਕੋਈ ਪਤਾ ਨਹੀਂਗਾ। ਤੇ ਮੈਂ ਫੇਰ ਦੁਬਾਰਾ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਵੀ ਦੋ ਦਿਨ ਲੰਘ ਲੈਣ ਦਿਓ, ਪੰਜ ਛੇ ਸੱਤ ਤਰੀਕ ਲੰਘ ਲੈਣ ਦਿਓ, ਬੰਦੇ ਦੇ ਪੁੱਤ ਬਣ ਜਾਓ। ਤੁਹਾਡਾ ਜਿਹੜਾ ਤੁਹਾਂ ਤੇ ਮਰਨਾ ਹੀ ਮਰਨਾ ਵਾ, ਤੇ ਸਾਨੂੰ ਵੀ ਨਾਲ ਨਾ ਕਿਤੇ ਲੈ ਕੇ ਬੈਠੇ ਹੋ ਜੇ ਮੇਰੇ ਵੀਰ। ਤੁਸੀਂ ਨਾ ਬੰਦੇ ਦੇ ਪੁੱਤ ਬਣ ਕੇ ਤੇ ਘਰੇ ਬਹਿ ਜਾਓ। ਤੁਹਾਨੂੰ ਸਰਪੰਚੀਆਂ ਜਿਹੜੀਆਂ ਮੈਂਬਰੀਆਂ ਤੁਹਾਨੂੰ ਰੱਬ ਨੇ ਦੇ ਦੇਣੀਆਂ ਜੇ। ਕੋਈ ਮੈਨੂੰ ਸਰਪੰਚ ਮੈਂਬਰ ਵਿਖਾ ਦਿਓ ਖੇਮਕਰਨ ਹਲਕੇ 'ਚ ਵੀ ਜਿਹੜਾ ਬੜਾ ਵਧੀਆ ਹੋਵੇ, ਜਿਹਦੇ ਧੀ ਪੁੱਤ ਬੜੇ ਚੰਗੇ ਹੋਣ ਅੱਗੇ।